ਨਾ ਇੱਥੇ ਡਿਵਾਈਡਰ ਕੋਲ।
ਕੀ ਨਾਮ ਹੈ ਜੀ?
ਮਨਦੀਪ ਸਿੰਘ ਜੀ ਮੇਰਾ ਨਾਮ ਹੈ ਜੀ।
ਮਨਦੀਪ ਜੀ, ਕੀ ਕਿਹੜੀ ਹੁਣ ਗੱਲਬਾਤ ਹੋਈ ਕੁਝ? ਕਿਉਂਕਿ ਉਹ ਪੱਕਾ ਨਾਕਾ ਵੀ ਲਾ ਲਿਆ ਕੁਝ।
ਦੇਖੋ, ਵਕੀਲ ਸਾਹਿਬ ਸਾਡੇ ਕੱਲ ਘੁੰਮਣ ਬ੍ਰਦਰ ਮਿਲ ਕੇ ਆਏ ਨੇ ਤੇ ਘੁੰਮਣ ਬ੍ਰਦਰ ਇਹੋ ਕਹਿ ਰਹੇ ਨੇ ਕਿ ਸੰਦੀਪ ਸਿੰਘ ਨੂੰ ਬਹੁਤ ਜ਼ਿਆਦਾ ਟੌਰਚਰ ਕਰ ਦਿੱਤਾ, ਮਤਲਬ ਕਿ ਉਹਦਾ ਕੀ ਗੁਪਤ ਪਾਰਟ ਦੇ ਵਿੱਚ ਕਾਫੀ ਇਹਨਾਂ ਨੇ ਠੁੱਡੇ ਮਾਰੇ ਨੇ ਤੇ ਉਹ ਕਹਿ ਰਹੇ ਨੇ ਕਿ ਸੰਦੀਪ ਸਿੰਘ ਨੇ ਖੁਦ ਦੇ ਬਿਆਨ ਹੈ ਮੂੰਹ ਦੇ, ਮੈਨੂੰ ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਮੁਲਾਜ਼ਮਾਂ ਨੇ ਰੀਝ ਨਾਲ ਕੁੱਟਿਆ ਤੇ ਐਡੀ ਮੋਟੀ ਡਾਂਗ ਕਹਿੰਦੇ ਵੇ ਉਹ ਤੋੜ ਦਿੱਤੀ ਮਾਰ ਮਾਰ ਕੇ, ਇੰਨੇ ਮਤਲਬ ਕਿ ਬੁਰਾ ਹਾਲ ਕੀਤਾ। ਫਿਰ ਤਲੀਆਂ ਤੇ ਡਾਂਗਾਂ, ਪਿੱਛੇ ਬੈਕ ਸਾਈਡ ਤੇ ਡਾਂਗਾਂ, ਗੁਪਤ ਅੰਗਾਂ ਦੇ ਸਿਰ ਦੇ ਉੱਤੇ ਕਿਤੇ ਠੁੱਡੇ ਮਾਰਦੇ ਵੇ, ਕਿਤੇ ਕਕਾਰਾਂ ਦੀ ਬੇਅਦਬੀ ਕਰਦੇ ਵੇ, ਬਹੁਤ ਜ਼ਿਆਦਾ ਤਸ਼ੱਦਦ ਕੀਤਾ ਹੈ ਜੀ ਸੰਦੀਪ ਸਿੰਘ ਤੇ।
ਕੁਝ ਗੱਲਬਾਤ ਪਤੀ ਕਿ ਝਗੜਾ ਕਿਸ ਕਾਰਨ ਨੂੰ ਹੋਇਆ ਸੀ?
ਝਗੜਾ ਦੇਖੋ ਇਸ ਤਰ੍ਹਾਂ ਵਾ ਕਿ ਸੰਦੀਪ ਸਿੰਘ ਆਪਣਾ ਪੀਸੀਓ ਤੋਂ ਫੋਨ ਕਰਕੇ ਬਾਹਰ ਆ ਰਿਹਾ ਸੀ ਤੇ ਜਿਸ ਤਰ੍ਹਾਂ ਪੀਸੀਓ ਤੋਂ ਫੋਨ ਕਰਕੇ ਬਾਹਰ ਆਇਆ, ਸੰਦੀਪ ਸਿੰਘ ਦੇ ਉੱਪਰ ਨਾਲ ਹੀ ਇਹਨਾਂ ਨੇ ਅਟੈਕ ਕਰ ਦਿੱਤਾ ਤੇ ਸੰਦੀਪ ਸਿੰਘ ਨੇ ਆਪਣਾ ਸੈਲਫ ਡਿਫੈਂਸ ਵਿੱਚ ਆਪਣਾ ਬਚਾਅ ਕੀਤਾ ਤੇ ਬਚਾਅ ਕਰਨ ਦੇ ਵਿੱਚ ਵੀ ਜਿਸ ਤਰ੍ਹਾਂ ਸੰਦੀਪ ਸਿੰਘ ਸਾਈਡ ਤੇ ਹੁੰਦਾ, ਉਨੀ ਦੇਰ ਦੇ ਵਿੱਚ ਪ੍ਰਸ਼ਾਸਨ ਦੇ ਜਿਹੜੇ ਮੌਜੂਦਾ ਕਰਮਚਾਰੀ ਨੇ, ਜਿਹੜੇ ਕਿ ਔਨ ਡਿਊਟੀ ਨੇ, ਉਹਨਾਂ ਨੇ ਭਾਜੀ ਵੀਹ ਤੋਂ ਪੰਦਰਾਂ ਪੁਲਿਸ ਮੁਲਾਜ਼ਮਾਂ ਨੇ ਰੀਝ ਨਾਲ ਭਾਜੀ ਦਾ ਮਤਲਬ ਕਿ ਜਿਹਨੂੰ ਕਹਿੰਦੇ ਨਾ ਥ੍ਰੀ ਮਤ ਥ੍ਰੀ ਡੇ ਟੌਰਚਰ ਤੋਂ ਵੀ ਉੱਪਰ ਦਾ ਤਸ਼ੱਦਦ ਕੀਤਾ ਉਹਨਾਂ ਨੇ।
ਹੁਣ ਤੁਹਾਡਾ ਇੱਥੇ ਪ੍ਰੋਟੈਸਟ ਚੱਲ ਰਿਹਾ ਜੀ, ਕਿੰਨੀ ਜਥੇਬੰਦੀਆਂ ਸਮਰਥਨ ਹੈ?
ਦੇਖੋ ਜੀ, ਸਾਰੀਆਂ ਜਥੇਬੰਦੀਆਂ ਦਾ ਸਮਰਥਨ ਹੈ ਤੇ ਅਸੀਂ ਜਿੰਨੀਆਂ ਵੀ ਜਥੇਬੰਦੀਆਂ ਕੱਲ੍ਹ ਆਈਆਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਬਾਕੀ ਜਿਹੜੀਆਂ ਨਹੀਂ ਆਈਆਂ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਪਰਿਵਾਰ ਦਾ ਸਾਥ ਦਿਓ, ਕਿਉਂਕਿ ਪਰਿਵਾਰ ਨੂੰ ਇਸ ਟਾਈਮ ਸਿੱਖ ਸੰਗਤ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਜਿੰਨਾ ਚਿਰ ਪੰਥ ਨਾਲ ਹੋਏਗਾ ਜੀ ਫੇਰ ਹੀ ਆਪਾਂ ਕਿਸੇ ਹੱਲ ਤੇ ਪਹੁੰਚ ਸਕਾਂਗੇ। ਨਹੀਂ ਤੇ ਵੇਖੋ, ਅੱਜ ਸਾਨੂੰ ਸੱਤ ਦਿਨ ਹੋ ਗਏ ਜੀ ਪਟਿਆਲਾ ਦੇ ਵਿੱਚ, ਡੇਲੀ ਆਪਾਂ ਜੇਲ੍ਹ ਤੇ ਜਾਂਦੇ ਪਏ ਹਾਂ, ਡੇਲੀ ਸਾਨੂੰ ਲੋਲੀਪੌਪ ਦਿੰਦੇ ਪਏ, ਤੁਹਾਡੀ ਅੱਜ ਮੁਲਾਕਾਤ ਕਰਾਂਗੇ, ਤੁਹਾਡੀ ਕੱਲ੍ਹ ਕਰਾਂਗੇ, ਪਰ ਹਜੇ ਤੱਕ ਸਾਡੀ ਮੁਲਾਕਾਤ ਨਹੀਂ ਕਰਾਉਂਦੇ ਪਏ।
ਹੁਣ ਸੰਦੀਪ ਜੀ ਸੰਗਰੂਰ ਜੇਲ੍ਹ ਵਿੱਚ ਹੈਗੇ ਨੇ?
ਹਾਂਜੀ ਹਾਂਜੀ, ਸਾਨੂੰ ਕੱਲ੍ਹ ਹੀ ਪਤਾ ਲੱਗਾ ਜੀ ਸੰਦੀਪ ਸਿੰਘ ਜੀ ਹੁਣ ਸੰਗਰੂਰ ਜੇਲ੍ਹ 'ਚ ਹੈਗੇ ਨੇ।
ਤੁਹਾਡੀ ਸਟਾਰਟਿੰਗ ਤੋਂ ਮੰਗ ਸੀ ਕਿ ਤੁਸੀਂ ਮਿਲਣਾ ਚਾਹੁੰਦੇ ਹੋ, ਤੁਸੀਂ ਬ੍ਰਦਰ ਹੈ ਜੇ ਖੂਨ ਬਲੱਡ ਰਿਲੇਸ਼ਨ ਤੁਸੀਂ ਮਿਲਣਾ, ਤੁਹਾਨੂੰ ਕੀ ਪ੍ਰਸ਼ਾਸਨ ਕੀ ਕਹਿੰਦਾ ਮਿਲਾਣ ਦਾ, ਕੀ ਕੋਈ ਹੈ ਗੱਲਬਾਤ ਤੁਹਾਡੀ ਕਿ ਮਿਲਾਵਾਂਗੇ?
ਦੇਖੋ, ਇਹ ਜਿਹੜੀ ਗੱਲ ਕਰਦੇ ਆ ਇਹ ਮੰਗ ਨਹੀਂ ਹੈਗੀ, ਸਾਡਾ ਰਾਈਟ ਹੈ ਜੀ। ਦੇਖੋ, ਇਹ 'ਚ ਕੋਈ ਆਪਾਂ ਗਲਤ ਕਹਿ ਨਹੀਂ ਕਹਿ ਰਹੇ, ਅਸੀਂ ਆਪਣੇ ਪਰਿਵਾਰ ਦੇ ਮੈਂਬਰ ਹਾਂ, ਅਸੀਂ ਪਰਿਵਾਰ ਨੂੰ ਆਪਣੇ ਵੇਖਣਾ ਚਾਹੁੰਦੇ ਸੰਦੀਪ ਸਿੰਘ ਨੂੰ, ਇਹ 'ਚ ਗਲਤ ਕੀ ਹੈ? ਜੇ ਤੁਸੀਂ ਤਿੰਨ ਬੰਦਿਆਂ ਦਾ ਇਲਾਜ ਰਜਿੰਦਰਾ ਹਸਪੀਟਲ 'ਚੋਂ ਕਰਾ ਸਕਦੇ ਜੇ ਤਾਂ ਸੰਦੀਪ ਸਿੰਘ ਦਾ ਕਿਉਂ ਨਹੀਂ ਕਰਾ ਰਹੇ? ਜਦਕਿ ਸੰਦੀਪ ਸਿੰਘ ਨੂੰ ਬਹੁਤ ਜ਼ਿਆਦਾ ਮੇਜਰ ਸੱਟਾਂ ਆ ਚੁੱਕੀਆਂ ਹੋਈਆਂ ਵਾ। ਇਹ ਜਾਣ ਬੁੱਝ ਕੇ ਪ੍ਰਸ਼ਾਸਨ ਦੀ ਨਲਾਇਕੀ ਹੈ ਜਿਹੜਾ ਕਿ ਸੰਦੀਪ ਸਿੰਘ ਦਾ ਇਲਾਜ ਨਹੀਂ ਕਰਾਉਂਦੇ ਵੇ।
ਹੁਣ ਕੀ ਰਣਨੀਤੀ ਰਹੇਗੀ ਤੁਹਾਡੀ?
ਦੇਖੋ, ਇੱਕ ਚੀਜ਼ ਮੈਂ ਹੋਰ ਐਡ ਨੂੰ ਕਰਨਾ ਚਾਹੁੰਦਾ, ਦੇ ਵਿੱਚ ਆਪਣੇ ਮਾਨਯੋਗ ਕੋਰਟ ਤੋਂ ਆਰਡਰ ਵੀ ਹੋ ਚੁੱਕਾ ਹੈ ਕਿ ਸੰਦੀਪ ਸਿੰਘ ਦੀ ਜਲਦ ਤੋਂ ਜਲਦ ਮੈਡੀਕਲ ਕਰਵਾਇਆ ਜਾਵੇ, ਉਹ ਵੀ ਰਜਿੰਦਰਾ ਹਸਪੀਟਲ ਤੋਂ ਬੋਰਡ ਬਿਠਾ ਕੇ। ਫਿਰ ਫਿਰ ਉਹਨੇ ਵੀ ਕਿਹਾ ਕਿ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਕਿਹਾ ਕਿ ਇਹਨਾਂ ਦੀ ਮੁਲਾਕਾਤ ਜ਼ਰੂਰ ਕਰਾਈ ਜਾਵੇ ਜੇਲ੍ਹ ਪ੍ਰਸ਼ਾਸਨ, ਪਰ ਮੈਨੂੰ ਨਹੀਂ ਸਮਝ ਲੱਗਦਾ ਪਿਆ ਇਹ ਕਿਉਂ ਨਹੀਂ ਮੁਲਾਕਾਤ ਪਰਿਵਾਰ ਦੀ ਕਰਾ ਰਹੇ, ਕਿੰਨਾ ਕੁ ਨੂੰ ਟੌਰਚਰ ਕਰ ਛੱਡਿਆ ਜਿਹੜਾ ਕਿ ਮੁੰਡੇ ਨੂੰ ਤੁਸੀਂ ਬੁਲਾਉਂਦੇ ਹੀ ਨਹੀਂ ਪਏ। ਇਹ ਤੇ ਜੇਲ੍ਹ ਪ੍ਰਸ਼ਾਸਨ ਦੀ ਬਹੁਤ ਜ਼ਿਆਦਾ ਨਲਾਇਕੀ ਹੈ ਜੀ ਇਹਦੇ ਵਿੱਚ।
ਕੋਈ ਆਲਾ ਅਧਿਕਾਰੀ ਨਾਲ ਗੱਲਬਾਤ ਹੋਈ ਹੈ ਤੁਹਾਡੀ?
ਦੇਖੋ, ਸਾਡੇ ਕੋਲ ਕੱਲ੍ਹ ਵੀ ਆਲਾ ਅਧਿਕਾਰੀ ਇਹਨਾਂ ਦੇ ਆਏ ਸੀ ਉਹ ਸਾਨੂੰ ਕਹਿ ਕੇ ਗਏ ਨੇ ਕਿ ਤੁਹਾਡਾ ਅੱਜ ਮੁਲਾਕਾਤ ਤੁਹਾਡੀ ਕਰਵਾਵਾਂਗੇ।
ਟਾਈਮਿੰਗ ਕੋਈ ਦਿੱਤੀ ਹੈ?
ਟਾਈਮਿੰਗ ਦਿੱਤੀ ਇਹਨਾਂ ਨੇ, ਗਿਆਰਾਂ ਦਾ ਟਾਈਮ ਦਿੱਤਾ ਸੀ ਤੇ ਕਹਿ ਰਹੇ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ, ਤੁਸੀਂ ਪ੍ਰੋਟੈਸਟ ਨਾ ਕਰੋ, ਸਾਡੀ ਰਿਕੁਐਸਟ ਹੈ ਤੁਹਾਡੇ ਅੱਗੇ। ਫਿਰ ਵੀ ਦੇਖੋ, ਅਸੀਂ ਦੋ ਇਹਨਾਂ ਦੀਆਂ ਰੋਡ ਨਾ ਬਲੌਕ ਕੀਤੀਆਂ ਸੀ, ਕਿਉਂਕਿ ਤਾਂ ਕੀਤੀਆਂ ਸੀ, ਵੇਖੋ ਛੇ ਸੱਤ ਦਿਨ ਹੋ ਗਏ ਪਰਿਵਾਰ ਨੂੰ ਕੋਈ ਇਨਸਾਫ ਨਹੀਂ ਦੇ ਰਿਹਾ। ਮਾਂ ਜੋ ਕੋਰਟ ਦੀਆਂ ਧੱਜੀਆਂ ਉਡਾ ਦਿੱਤੀਆਂ ਇਹਨਾਂ ਨੇ। ਫਿਰ ਦੇਖੋ, ਇਹਨਾਂ ਦੇ ਕਹਿਣ ਦੇ ਮੁਤਾਬਕ ਐਸਐਚਓ ਸਾਹਿਬ ਕਹਿੰਦੇ ਕੱਲ ਸਾਡੇ ਕੋਲ ਆਏ ਸੀ, ਕਹਿੰਦੇ ਤੁਹਾਡੇ ਅੱਗੇ ਰਿਕੁਐਸਟ, ਤੁਸੀਂ ਇੱਕ ਸਾਈਡ ਛੱਡ ਦਿਓ, ਇੱਕ ਸਾਈਡ ਆਪਣਾ ਰੋਸ ਕਰ ਲਓ। ਚਲੋ ਅਸੀਂ ਉਹਨਾਂ ਦੇ ਹਰ ਤਰ੍ਹਾਂ ਦਾ ਕੰਪਰੋਮਾਈਜ਼ ਕਰਨ ਨੂੰ ਤਿਆਰ ਹੈ, ਪਰ ਜੇਲ੍ਹ ਪ੍ਰਸ਼ਾਸਨ ਇੰਨਾ ਢੀਠ ਹੈ ਨਾ ਕਿ ਸਾਡੀ ਮੁਲਾਕਾਤ ਹੀ ਨਹੀਂ ਕਰਵਾ ਰਿਹਾ, ਨਾ ਸੰਦੀਪ ਸਿੰਘ ਦਾ ਮੈਡੀਕਲ ਕਰਾ ਰਿਹਾ। ਪਤਾ ਨਹੀਂ ਕੀ ਦਬਾਅ ਜੀ ਇਹਨਾਂ ਦੇ ਉੱਤੇ ਬਣਿਆ ਪਿਆ।
ਸੰਦੀਪ ਸਿੰਘ ਸਨੀ ਦਾ ਮਸਲਾ ਕਿਸ ਪਾਸੇ ਜਾਏਗਾ?
ਦੇਖੋ ਜੀ, ਅਹ ਸੰਦੀਪ ਸਿੰਘ ਸਨੀ ਉਹ ਕੋ ਯੋਧਾ ਆ ਜਿਨੇ ਸੁਧੀਰ ਸੂਰੀ, ਜਿਹੜਾ ਆਪਣੇ ਆਪ ਨੂੰ ਹਿੰਦੂ ਨੇਤਾ ਕਹਾਉਂਦਾ ਸੀ, ਜਿਹੜਾ ਸਿੱਖਾਂ ਦੀਆਂ ਬੀਬੀਆਂ ਨੂੰ, ਬੱਚੀਆਂ ਨੂੰ, ਪੰਜਾਬ ਦੀਆਂ ਬੀਬੀਆਂ ਬੱਚੀਆਂ ਨੂੰ ਬਹੁਤ ਗਲਤ ਸ਼ਬਦਾਵਲੀ ਵਰਤਦਾ ਸੀ, ਦੋ ਹਜ਼ਾਰ ਬਾਈ ਦੇ ਨਵੰਬਰ ਵਿੱਚ ਉਹਨੂੰ ਸੋਧਾ ਲੱਗ ਜਾਂਦਾ। ਉਸ ਤੋਂ ਬਾਅਦ ਸੰਦੀਪ ਸਿੰਘ ਜੇਲ੍ਹ ਵਿੱਚ ਬੰਦ ਹੈ। ਉਹਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਇਦਾਂ ਦੀ ਗੱਲ ਨਹੀਂ ਆਈ ਕਿ ਉਹਨੇ ਕਿਤੇ ਟੀਵੀ ਮਾਰੀ ਹੋਵੇ, ਅਹ ਕਿਸੇ ਤਰ੍ਹਾਂ ਦਾ ਪੀਸ ਖਰਾਬ ਕੀਤਾ ਹੋਵੇ। ਪਰੰਤੂ ਅਫਸੋਸ ਹੈ ਕਿ ਉਹ ਅਹ, ਉਹਨੂੰ ਬੰਦ ਇੱਥੇ ਕਰ ਦਿੱਤਾ ਬੁੱਚੜ ਪੁਲਿਸ ਅਫਸਰਾਂ ਦੇ ਨਾਲ। ਇਹ ਇੱਕ ਜਾਂਚ ਦਾ ਵਿਸ਼ਾ ਆ, ਕਿਉਂਕਿ ਸੰਦੀਪ ਸਿੰਘ ਦਾ ਕੇਸ ਐਵੀਡੈਂਸ ਤੇ ਲੱਗਾ ਹੋਇਆ ਸੀ ਤੇ ਜਦੋਂ ਕੋਈ ਐਵੀਡੈਂਸ ਦੇਣ ਨਹੀਂ ਆਉਂਦਾ ਤੇ ਮਾਨਯੋਗ ਹਾਈ ਕੋਰਟ ਜਿਹੜੀ ਆ ਜਾਂ ਕੋਰਟ ਆ, ਉਹਨੂੰ ਜ਼ਮਾਨਤ ਦੇ ਦਿੰਦੀ ਆ। ਸੰਦੀਪ ਸਿੰਘ ਬੇਲ ਦੇ ਨੇੜੇ ਸੀਗਾ। ਏਜੰਸੀਆਂ ਨੇ, ਕੁਝ ਗਲਤ ਬੰਦਿਆਂ ਨੇ ਸੰਦੀਪ ਸਿੰਘ ਨੂੰ ਭਚੋਲੇ ਵਿੱਚ ਪਾਉਣ ਵਾਸਤੇ, ਉਹਨੂੰ ਫਸਾ ਕੇ ਰੱਖਣ ਵਾਸਤੇ, ਕਿਉਂਕਿ ਉਦਾਂ ਤਾਂ ਕੋਈ ਬਣਦੀ ਨਹੀਂ ਸੀ ਗੱਲ, ਸਿੰਪਲ ਮਰਡਰ ਸੀ, ਕੋਈ ਯੂਏਪੀਏ ਨਹੀਂ, ਕੋਈ ਕੁਛ ਨਹੀਂ, ਉਹਨੇ ਆਰਾਮ ਨਾਲ ਉਹਦੀ ਬੇਲ ਵੀ ਹੋਣੀ ਸੀ, ਸਾਰਾ ਕੁਝ ਹੋਣਾ ਸੀ। ਉਹਨੂੰ ਫਸਾਉਣ ਵਾਸਤੇ ਜਾਣ ਬੁੱਝ ਕੇ ਉਹ ਦਰਿੰਦੇ ਅਫਸਰਾਂ ਦੇ ਨਾਲ ਉਹਦੀ ਗਿਣਤੀ ਪਾਈ ਗਈ। ਉਹਨਾਂ ਨੇ ਇਹਨੂੰ ਪ੍ਰਵੋਕ ਕੀਤਾ। ਪ੍ਰਵੋਕ ਕਰਨ ਤੋਂ ਬਾਅਦ ਝਗੜਾ ਹੋਇਆ। ਝਗੜੇ ਦੇ ਵਿੱਚ ਕਿਸੇ ਦੇ ਸੱਟ ਵੱਧ ਵੱਜ ਗਈ, ਕਿਸੇ ਦੇ ਘੱਟ ਵੱਜ ਗਈ। ਹੁਣ ਹੈਰਾਨੀ ਦੀ ਗੱਲ ਇਹ ਹੈ ਵੀ ਜਿਹੜੇ ਬੁੱਚੜ ਅਫਸਰ ਆ, ਉਹਨਾਂ ਵੱਲੋਂ ਐਫ ਆਈ ਆਰ ਤਾਂ ਸੰਦੀਪ ਸਿੰਘ ਤੇ ਦਰਜ ਹੋ ਗਈ, ਪਰ ਜਿਹੜੀ ਸੰਦੀਪ ਸਿੰਘ ਨੂੰ ਇੰਜਰੀ ਆਈ ਆ, ਉਹਦਾ ਕੋਈ ਹਜੇ ਤੱਕ ਥਹੁ ਪਤਾ ਨਹੀਂ। ਇਹ ਜਿਹੜਾ ਅੱਜ ਦਾ ਜਿਹੜਾ ਸੰਘਰਸ਼ ਆ, ਕੱਲੀ ਮੁਲਾਕਾਤ ਦੇ ਉੱਤੇ ਸ- ਖਤਮ ਹੋਣ ਵਾਲਾ ਨਹੀਂ ਹੈਗਾ ਕਿ ਕੱਲੀ ਮੁਲਾਕਾਤ ਕਰਾ ਦਿਓ ਤੇ ਖਤਮ ਹੋ ਜਾਏ। ਫੰਡਾਮੈਂਟਲ ਰਾਈਟ ਜਿਹੜੇ ਹੈਗੇ ਆ ਸੰਦੀਪ ਸਿੰਘ ਦੇ ਬਣਦੇ ਆ, ਮਨੁੱਖੀ ਅਧਿਕਾਰ ਉਹਦੇ ਵੀ ਬਣਦੇ ਆ, ਦੋਸ਼ੀ ਦੇ ਵੀ ਆਪਣੇ ਅਧਿਕਾਰ ਹੁੰਦੇ ਆ। ਸੋ ਸੰਦੀਪ ਸਿੰਘ ਵੱਲੋਂ ਜਿਹੜਾ ਪਰਚਾ ਆ, ਉਹ ਦੋਸ਼ੀ ਅਫਸਰਾਂ ਤੇ ਹੋਣਾ ਜ਼ਰੂਰੀ ਆ। ਇਹ ਕੇਸ ਕ੍ਰਾਸ ਕੇਸ ਬਣਨਾ ਆ।
ਸ- ਸ- ਸੰਦੀਪ ਸਿੰਘ ਦਾ ਡਾਕਟਰੀ ਬੋਰਡ ਬਣਾਇਆ ਜਾਈਦਾ ਜਾਣਾ ਚਾਹੀਦਾ ਆ। ਉਹਦੀ ਜਾਂਚ ਹੋ ਕੇ ਜਿਹੜੇ ਦੋਸ਼ੀ ਬੰਦਿਆਂ ਨੇ ਸੰਦੀਪ ਸਿੰਘ ਦੀ ਕੁੱਟਮਾਰ ਕੀਤੀ ਆ, ਜਿਨ੍ਹਾਂ ਦੀ ਸੁਪਰਵਿਜ਼ਨ ਚ ਹੋਈ ਆ, ਜੇਲ੍ਹ ਸੁਪਰਡੈਂਟ, ਜੇਲ੍ਹ ਅਥਾਰਟੀ ਕਿੱਥੇ ਸੀ, ਚੱਕਰ ਹੌਲਦਾਰ ਕਿੱਥੇ ਸੀਗਾ? ਇਹ ਸਾਰੀ ਅਥਾਰਟੀ ਜਿਹੜੀ ਆ ਇਨਵੈਸਟੀਗੇਸ਼ਨ ਦੇ ਘੇਰੇ ਚ ਆਉਂਦੀ ਆ। ਸੰਦੀਪ ਸਿੰਘ ਦੀ ਸੁਰੱਖਿਆ, ਹਰ ਕੈਦੀ ਦੀ, ਹਰ ਹਵਾਲਾਤੀ ਦੀ ਸੁਰੱਖਿਆ ਦਾ ਜੁੰਮਾ ਜੇਲ੍ਹ ਸੁਪਰਡੈਂਟ ਤੇ ਚੱਕਰ ਹੌਲਦਾਰ ਦਾ ਹੁੰਦਾ। ਉਹ ਉਹ ਆਪਣੀ ਡਿਊਟੀ ਨਿਭਾਉਣ ਵਿੱਚ ਨਾਕਾਮਯਾਬ ਰਹੇ ਆ। ਉਹਨਾਂ ਸਾਰੇ ਅਧਿਕਾਰੀਆਂ ਤੇ ਪਰਚਾ ਬਣਦਾ, ਉਹ ਦੋਸ਼ੀ ਅਫਸਰਾਂ ਤੇ ਪਰਚਾ ਬਣਦਾ, ਤੇ ਫੇਰ ਕੌਮ ਨੂੰ ਢਰਾਸ ਮਿਲਣੀ ਆ, ਫੇਰ ਗੱਲ ਇਹ ਖੜਨੀ ਆ, ਨਹੀਂ ਤੇ ਇਹ ਗੱਲ ਵੱਧਦੀ ਰਹਿਣੀ ਆ।
ਪਰਵਾਨਾ ਜੀ, ਪੂਰੇ ਮਾਮਲੇ ਨੂੰ ਕਿੱਦਾਂ ਵੇਖਦੇ ਹੋ ਕਿ ਸੰਦੀਪ ਸਨੀ ਦੇ ਨਾਲ ਜੋ ਕੁਝ ਹੋਇਆ ਜਾਂ ਜਿਹੜਾ ਘਟਨਾਕ੍ਰਮ ਸਾਹਮਣੇ ਆਇਆ, ਉਹਦੇ ਵਿੱਚ ਸੱਚਾਈ ਕਿੰਨੀ ਕੁ ਹੈ?
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ, ਮੈਂ ਸੰਗਤ ਨੂੰ ਦੱਸਣਾ ਚਾਹਾਂਗਾ ਵੀ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਹੋਇਆ ਹੈ। ਹਾਂ, ਆਪਾਂ ਲੱਖ ਭਾਵੇਂ ਕਹੀ ਜਾਏ ਵੀ ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ, ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਮਨੁੱਖੀ ਅਧਿਕਾਰਾਂ ਦੇ ਘਾਣ ਦੀ ਗੱਲ ਕਰੀਏ, ਉਹ ਸਾਡੇ ਨਾਲ ਪਹਿਲਾਂ ਤੋਂ ਹੁੰਦਾ ਆਇਆ ਹੈ। ਤੇ ਜੇਕਰ ਇਨਕੁਆਰੀ ਦੀ ਗੱਲ ਕਰ, ਆਪਾਂ ਕਹਿੰਦੇ ਇਨਕੁਆਰੀ ਕੀਤੀ ਜਾਵੇ ਤਾਂ ਉਹ ਵੀ ਸਾਡੇ ਹੱਕ 'ਚ ਨਹੀਂ ਹੋਣੀ। ਇਹ ਹੋਇਆ ਕੀ ਹੈ ਵੀ ਮੁਲਾਜ਼ਮ ਹਾਤਾ ਜਿਹੜਾ ਹੈ ਉਹ ਉੱਥੇ ਕੈਦੀ ਰਹਿੰਦੇ ਨੇ ਜਾਂ ਮੁਲਾਜ਼ਮ ਰਹਿੰਦੇ ਨੇ, ਤੇ ਸੰਦੀਪ ਸਿੰਘ ਜਿਹੜਾ ਇੱਕ ਹਵਾਲਾਤੀ ਹੈ, ਤੇ ਹਵਾਲਾਤੀ ਨੂੰ ਕਦੇ ਵੀ ਜਿਹੜਾ ਕੈਦੀਆਂ ਦੇ ਨਾਲ ਨਹੀਂ ਰੱਖਿਆ ਜਾਂਦਾ। ਇੱਕ ਜੇਲ੍ਹ ਪ੍ਰਸ਼ਾਸਨ ਦਾ, ਪ੍ਰੀਜ਼ਰ ਦਾ ਇੱਕ ਨਿਯਮ ਹੈ, ਰੂਲ ਹੈ, ਕੈਦੀ ਵੱਖਰੇ ਨੇ, ਹਵਾਲਾਤੀ ਵੱਖਰੇ ਨੇ। ਸੋ ਉੱਥੇ ਸੰਦੀਪ ਸਿੰਘ ਨੂੰ ਰੱਖਣ ਦਾ ਕਾਰਨ ਇਹੀ ਸੀ ਵੀ ਉਹਨਾਂ ਬੰਦਿਆਂ ਦੇ ਵਿੱਚ, ਕਿਉਂਕਿ ਉਹ ਜਿਹੜੇ ਬੰਦੇ ਸੀ ਜਾਂ ਇੰਦਰਜੀਤ ਸਿੰਘ, ਗੁਰਬਚਨ ਸਿੰਘ ਜਾਂ ਸੂਬਾ ਸਿੰਘ, ਉਹ ਬੰਦੇ ਕ੍ਰਾਈਮ ਦੇ ਮਾਸਟਰ ਬਲਾਸਟਰ ਜਿਹਨੂੰ ਕਹਿ ਸਕਦੇ ਆ, ਉਹ ਬੰਦੇ ਸੀਗੇ ਜਿਨ੍ਹਾਂ ਨੇ ਹਜ਼ਾਰਾਂ ਨੌਜਵਾਨ ਜਿਹੜੇ ਨੇ ਤਸ਼ੱਦਦ ਕਰਕੇ ਔਰ ਬੜੇ ਮਾਸਟਰ ਤੇ ਗੇਮਾਂ ਬਣਾ ਕੇ ਜਿਨ੍ਹਾਂ ਨੇ ਮਾਰੇ ਨੇ। ਤੇ ਸੰਦੀਪ ਸਿੰਘ ਨੂੰ ਉਹਨਾਂ ਨੇ, ਸੰਦੀਪ ਸਿੰਘ ਨੇ ਇਹ ਐਪਲੀਕੇਸ਼ਨ ਵੀ ਜੇਲ੍ਹ ਪ੍ਰਸ਼ਾਸਨ ਨੂੰ ਲਿਖੀ ਵੀ ਇਹ ਬੰਦਿਆਂ ਦਾ ਰਵੱਈਆ ਠੀਕ ਨਹੀਂ ਹੈਗਾ, ਮੈਨੂੰ ਇੱਥੋਂ ਬਦਲ ਦਿੱਤਾ ਜਾਵੇ। ਤੇ ਸੰਦੀਪ ਸਿੰਘ ਦੀ ਉਹ ਸੁਣਵਾਈ ਨਹੀਂ ਹੋਈ। ਕਿਉਂ? ਕਿਉਂਕਿ ਇਹ ਉੱਪਰੋਂ ਸਰਕਾਰਾਂ ਦਾ ਗਿਣੀ ਮਿੱਥੀ ਸਾਜ਼ਿਸ਼ ਸੀਗੀ ਏਜੰਸੀਆਂ ਦੀ ਵੀ ਸੰਦੀਪ ਸਿੰਘ ਨੂੰ ਮਰਾਇਆ ਜਾਵੇ ਜੇਲ੍ਹ ਦੇ ਵਿੱਚ। ਤੇ ਜਦੋਂ ਸੰਦੀਪ ਸਿੰਘ ਦੀ ਉੱਥੋਂ ਗਿਣਤੀ ਨਹੀਂ ਬਦਲੀ, ਇਹਨਾਂ ਬੰਦਿਆਂ ਨੇ ਬੜੀ ਪਲਾਨਿੰਗ ਦੇ ਨਾਲ ਉਹਦੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਸੰਦੀਪ ਸਿੰਘ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਜਦੋਂ ਸੰਦੀਪ ਸਿੰਘ ਹੁਣ ਤਗੜਾ ਹੈ, ਉਸ ਨੇ ਫਿਰ ਆਪਣਾ ਬਚਾਅ ਕੀਤਾ। ਬਚਾਅ ਦੇ ਵਿੱਚ ਜਦੋਂ ਗੱਲ ਹੋਈ, ਉਹ ਬੰਦਿਆਂ ਦੀਆਂ ਸੱਟਾਂ ਤਾਂ ਵਿਖਾਤੀਆਂ। ਸੂਬਾ ਸਿੰਘ ਨੂੰ ਕਹਿਤਾ ਵੀ ਉਹ ਦੇਖੋ, ਮੈਂ ਹੈਰਾਨ ਆ ਵੀ ਯਾਰ ਕਿੱਡਾ ਕੁ ਮਾੜਾ ਬੰਦਾ ਹੈਗਾ, ਜਿਸ ਬੰਦੇ ਦੇ ਪਰਿਵਾਰ ਨੇ, ਬੱਚਿਆਂ ਨੇ ਉਹਦੀ ਬੋਡੀ ਲੈਣ ਤੋਂ, ਉਹਦਾ ਇਲਾਜ ਕਰਾਉਣ ਤੋਂ ਮਨਾ ਕਰਤਾ ਵੀ ਇਹਨੂੰ ਜਾਣਦੇ ਹੀ ਨਹੀਂ। ਮਤਲਬ ਜਿਹੜਾ ਬੰਦਾ ਪਰਿਵਾਰ ਵਾਸਤੇ ਏਡਾ ਨਿਹਾਇਤ ਮਾੜਾ ਹੈ, ਉਹ ਬੰਦੇ ਨੇ ਕਿੱਡੇ ਕੁ ਪਾਪ ਕੀਤੇ ਹੋਣਗੇ। ਤੇ ਜਦੋਂ ਉਹਨਾਂ ਬੰਦਿਆਂ ਦਾ ਇਲਾਜ ਵਾਸਤੇ ਤਾਂ ਲੈ ਗਏ, ਅਸੀਂ ਨਹੀਂ ਕਹਿੰਦੇ ਸੰਦੀਪ ਸਿੰਘ ਦਾ ਪਰਚਾ ਰੱਦ ਕਰ ਦਿਓ, ਅਸੀਂ ਬਿਲਕੁਲ ਨਹੀਂ ਕਹਿੰਦੇ।
ਪਰ ਸੰਦੀਪ ਸਿੰਘ ਇਸ ਸਮੇਂ ਕਿਹੜੇ ਹਾਲਾਤ 'ਚ ਹੈ, ਕਿੱਦਾਂ, ਇਹ ਬਿਲਕੁਲ ਵੀ ਜਾਣਕਾਰੀ ਪਰਿਵਾਰ ਕੋਲ ਹੈ ਨਹੀਂ। ਸੋ ਪਰਿਵਾਰ ਨਾਲ ਪਹਿਲਾ ਜਿਹੜਾ ਅਧਿਕਾਰ ਹੈ ਉਹ ਮਿਲਣ ਦਾ ਮਿਲਾਇਆ ਜਾਵੇ। ਜੇ ਸੰਦੀਪ ਸਿੰਘ ਦੇ ਕੁਝ ਹੋਇਆ, ਫਿਰ ਅਗਲੀ ਗੱਲ ਫਿਰ ਬਾਅਦ ਚ ਕਰਾਂਗੇ ਵੀ ਉਹਦਾ ਇਲਾਜ ਜਿਹੜਾ ਉਹ ਕਰਵਾਇਆ ਜਾਵੇ। ਪਰ ਇਹ ਵਿਸ਼ਾ ਬਿਲਕੁਲ ਗੱਲ ਕਲੀਅਰ ਹੈ ਵੀ ਸੰਦੀਪ ਸਿੰਘ ਨੂੰ ਉੱਥੇ ਪਾਇਆ ਹੀ ਉਹਨਾਂ ਲੋਕਾਂ ਦੇ ਜਾਣ ਕਰਕੇ ਜਾਣ ਕਰਕੇ ਪਾਇਆ ਸੀ ਵੀ ਤਾਂ ਜੋ ਗਿਣੀ ਮਿੱਥੀ ਸਾਜ਼ਿਸ਼ ਨਾਲ ਸੰਦੀਪ ਸਿੰਘ ਨੂੰ ਖਤਮ ਕੀਤਾ ਜਾ ਸਕੇ, ਕਿਉਂਕਿ ਸੰਦੀਪ ਸਿੰਘ ਉਹ ਚਿਹਰਾ ਹੈ ਜਿਹਨੇ ਸਰਕਾਰਾਂ ਦੇ ਖਾਸ ਬੰਦਿਆਂ ਨੂੰ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਸੀ, ਉਹਨੂੰ ਗੱਡੀ ਚੜਾਇਆ ਤੇ ਉਹ ਸੰਦੀਪ ਸਿੰਘ ਉਹਨਾਂ ਦੇ ਅੱਖਾਂ ਦੇ ਵਿੱਚ ਰੜਕਦਾ ਸੀ ਤੇ ਜੇਲ੍ਹ ਦੇ ਵਿੱਚ ਉਹਨੂੰ ਮਾਰ ਦਿੱਤਾ ਜਾਵੇ, ਪਰ ਉਹਨਾਂ ਦਾ ਜਿਹੜਾ ਇਹ ਪੈਂਤਰਾ ਹੈ ਨਹੀਂ ਚੱਲਿਆ ਤੇ ਸੰਦੀਪ ਸਿੰਘ ਨੇ ਆਪਣੇ ਆਪ ਨੂੰ ਬਚਾਇਆ। ਹੁਣ ਅੱਗੇ ਸੰਦੀਪ ਸਿੰਘ ਉੱਪਰ ਉਹਨਾਂ ਨੇ ਹਮਲਾ ਕੀਤਾ, ਕੀ ਹਾਲਾਤ ਸੰਦੀਪ ਸਿੰਘ ਦੇ ਨੇ, ਸੋ ਇਹ ਜਾਂਚ ਦਾ ਵਿਸ਼ਾ, ਪਰ ਜਾਂਚ ਸਾਡੇ ਹੱਕ 'ਚ ਕਦੇ ਨਹੀਂ ਆਉਣੀ। ਪਰ ਅਸੀਂ ਪ੍ਰਸ਼ਾਸਨ ਨੂੰ, ਸਾਡੇ ਇੱਥੇ ਐਸਐਸਪੀ ਵਰੁਣ ਜੀ ਨੇ, ਬਹੁਤ ਅੱਛੇ ਅਫਸਰ ਨੇ, ਮੈਂ ਤਾਂ ਹੈਰਾਨ ਆ ਇਸ ਗੱਲ ਤੋਂ ਵੀ ਵਰੁਣ ਜੀ ਬਹੁਤ ਸਿਆਣੇ ਸੂਝਵਾਨ ਅਫਸਰ ਨੇ, ਇੱਥੋਂ ਤੱਕ ਤੇ ਗੱਲ ਜਿਹੜੀ ਪਹੁੰਚਣੀ ਸੀ ਚਾਹੀਦੀ। ਪਰ ਮੈਨੂੰ ਲੱਗਦਾ ਵੀ ਉਹਨਾਂ ਤੇ ਵੀ ਸ਼ਾਇਦ ਉੱਪਰੋਂ ਸਰਕਾਰ ਦਾ ਜਿਹੜਾ ਦਬਾਅ ਜਿਹੜਾ ਉਹ ਲੱਗਦਾ ਹੈ, ਕਿਉਂਕਿ ਸਰਕਾਰ ਮਾਹੌਲ ਆਪ ਖਰਾਬ ਕਰਨਾ ਚਾਹੁੰਦੀ ਹੈ। ਮਾੜੀ ਜੇ ਪਹਿਲੇ ਦਿਨ ਤੋਂ ਪਰਿਵਾਰ, ਦੇਖੋ ਪਰਿਵਾਰ ਨੂੰ ਮਿਲਣਾ ਜਿਹੜਾ ਪਰਿਵਾਰ ਦਾ ਹੱਕ ਹੈ, ਤੇ ਜਦੋਂ ਪਰਿਵਾਰ ਨੇ ਅੱਜ ਕਾਲ ਦਿੱਤੀ ਫਿਰ ਕਹਿੰਦੇ ਨੇ ਜੀ ਸੰਗਰੂਰ ਜੇਲ੍ਹ ਬਦਲੀ ਕਰ ਦਿੱਤਾ ਗਿਆ। ਕੋਈ ਨਹੀਂ, ਸੰਗਰੂਰ ਕਿਹੜਾ ਇੱਥੋਂ ਸੌ ਘੰਟਾ ਰਸਤਾ, ਦਸ ਮਿੰਟ ਸੰਗਰੂਰ ਲੱਗਦੇ ਪਟਿਆਲੇ ਤੋਂ। ਇਸ ਕਰਕੇ ਸਾਡੀ ਬੇਨਤੀ ਹੈ ਜੁੜ ਕੇ ਵੀ ਪਰਿਵਾਰ ਨੂੰ ਜਿਹੜਾ ਹੈ ਉਹ ਮਿਲਾਇਆ ਜਾਵੇ ਤੇ ਉਸ ਤੋਂ ਬਾਅਦ ਵੇਖਾਂਗੇ ਵੀ ਸੰਦੀਪ ਸਿੰਘ ਦਾ ਕੀ ਹਾਲ ਹੈ। ਸਾਨੂੰ ਤਾਂ ਇਹ ਨਹੀਂ ਪਤਾ ਜਿਉਂਦਾ ਕਿ ਮਰ ਗਿਆ, ਸੋ ਇਹਦਾ ਮਿਲਣ ਤੋਂ ਬਾਅਦ ਪਤਾ ਲੱਗੇਗਾ। ਪਰ ਬਾਕੀ ਪ੍ਰਸ਼ਾਸਨ ਦਾ ਰਵੱਈਆ ਜਿਹੜਾ ਇਸ ਸਮੇਂ ਜੇਲ੍ਹ ਦਾ ਜਾਂ ਉਹ ਠੀਕ ਨਹੀਂ ਹੈਗਾ, ਉਹਨਾਂ ਨੂੰ ਏਡੀ ਗੱਲ ਜਿਹੜੀ ਨਹੀਂ ਵਧਾਉਣੀ ਚਾਹੀਦੀ। ਇੱਥੇ ਜਥੇਬੰਦੀਆਂ ਦੇ ਮੁੱਖ ਮੁੱਖ ਬੰਦੇ ਜਿਹੜੇ ਨੇ ਪੂਰੇ ਪੰਜਾਬ ਤੋਂ, ਹਰਿਆਣੇ ਤੋਂ, ਹੋਰ ਸਟੇਟਾਂ ਤੋਂ ਪਹੁੰਚੇ ਹੋਏ ਨੇ। ਇਸ ਤੋਂ ਪਹਿਲਾਂ ਵੀ ਇਹ ਇਕੱਠ ਵੱਡਾ ਇਕੱਠ ਬਣ ਜਾਵੇ, ਫਿਰ ਸਰਕਾਰ ਦੇ ਗਲ ਦੀ ਹੱਡੀ ਬਣ ਜੇ, ਇਹਨੂੰ ਟਾਈਮ ਨਾਲ ਸਰਕਾਰ ਨੂੰ ਕਵਰ ਕਰਨਾ ਚਾਹੀਦਾ। ਧੰਨਵਾਦ ਜੀ।